ਵਿਆਹਾਂ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਤੇ ਇਨੇ ਦਿਨੀ ਲੋਕ ਸਰਾਫਾ ਬਾਜ਼ਾਰ 'ਚ ਵੱਡੇ ਪੱਧਰ ਤੇ ਸੋਨੇ ਚਾਂਦੀ ਦੀ ਖਰੀਦ ਵੀ ਕਰ ਰਹੇ ਨੇ। ਜੇਕਰ ਤੁਸੀਂ ਵੀ ਸੋਨਾ ਚਾਂਦੀ ਖਰੀਦਣ ਜਾ ਰਹੇ ਹੋ ਜਾਂ ਤੁਸੀਂ ਸੋਨੇ ਚਾਂਦੀ 'ਚ ਨਿਵੇਸ਼ ਕਰਨਾ ਚਾਹੁੰਦੇ ਹੋ ਤੇ ਇਹ ਖਬਰ ਜ਼ਰੂਰ ਸੁਣ ਲਓ। ਦੱਸ ਦਈਏ ਕਿ ਅੱਜ ਦੇਸ਼ ਦੇ ਵਿੱਚ ਸੋਨੇ ਦੀ ਕੀਮਤ ਘਟੀ ਹੈ। ਸੋਨੇ ਦੀ ਕੀਮਤ ਚੌਵੀ ਕੈਰਟ ਦੇ ਲਈ ਪਚੱਤਰ ਹਜ਼ਾਰ ਦੋ ਸੌ ਸੱਠ ਰੁਪਏ ਤੇ ਬਾਈ ਕੈਰਟ ਦੇ ਲਈ ਅਠਾਹਠ ਹਜ਼ਾਰ ਨੌ ਸੌ ਚਾਲੀ ਰੁਪਏ ਹੋ ਗਈ ਹੈ। ਸਾਰੀਆਂ ਕੀਮਤਾਂ ਅੱਜ ਹੀ ਅਪਡੇਟ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਚੌਵੀ ਕੈਰਟ ਸੋਨਾ ਸਭ ਤੋਂ ਸ਼ੁੱਧ ਮੰਨਿਆ ਜਾਂਦਾ ਹੈ। ਸ਼ੁੱਧ ਸੋਨਾ ਜਾਂ ਚੌਵੀ ਕੈਰਟ ਸੋਨਾ ਨੜਿਨਵੇਂ ਦਸ਼ਮਲਵ ਨੌ ਪ੍ਰਤੀਸ਼ਤ ਸ਼ੁੱਧਤਾ ਨੂੰ ਦਰਸਾਉਂਦਾ ਹੈ ਤੇ ਇਸ ਦੇ ਵਿੱਚ ਕੋਈ ਹੋਰ ਧਾਤਾਂ ਨਹੀਂ ਮਿਲਾਈਆਂ ਜਾਂਦੀਆਂ। ਸੋਨੇ ਦੇ ਸਿੱਕੇ ਤੇ ਬਾਰ ਬਣਾਉਣ ਦੇ ਲਈ ਚੌਵੀ ਕੈਰਟ ਸੋਨੇ ਦੀ ਵਰਤੋਂ ਹੀ ਕੀਤੀ ਜਾਂਦੀ ਹੈ। ਸੋਨੇ ਦੇ ਲਈ ਹੋਰ ਵੱਖ-ਵੱਖ ਸ਼ੁੱਧਤਾਵਾਂ ਹਨ ਤੇ ਇਸ ਨੂੰ ਚੌਵੀ ਕੈਰਟ ਦੇ ਮੁਕਾਬਲੇ ਮਾਪਿਆ ਜਾਂਦਾ ਹੈ। ਬਾਈ ਕੈਰਟ ਸੋਨੇ ਦੀ ਗੱਲ ਕਰੀਏ ਤਾਂ ਇਸ ਨੂੰ ਗਹਿਣੇ ਬਣਾਉਣ ਦੇ ਲਈ ਵਰਤਿਆ ਜਾਂਦਾ ਹੈ। ਬਾਈ ਹਿੱਸੇ ਸੋਨੇ ਤੇ ਦੋ ਹਿੱਸੇ ਚਾਂਦੀ, ਨਿਕਲ ਜਾਂ ਕੋਈ ਹੋਰ ਧਾਤ ਹੁੰਦੀ ਹੈ। ਹੋਰ ਧਾਤਾਂ ਨੂੰ ਮਿਲਾਉਣ ਨਾਲ ਸੋਨਾ ਸਖਤ ਹੋ ਜਾਂਦਾ ਹੈ ਤੇ ਗਹਿਣਿਆਂ ਦੇ ਲਈ ਢੁਕਵਾਂ ਹੁੰਦਾ ਹੈ। ਬਾਈ ਕੈਰਟ ਸੋਨਾ ਇਕਾਨਵੇਂ ਦਸ਼ਮਲਵ ਸਤਾਹਠ ਫੀਸਦੀ ਸ਼ੁੱਧਤਾ ਨੂੰ ਦਰਸਾਉਂਦਾ ਹੈ। ਤਾਂ ਦੱਸ ਦਈਏ ਕਿ ਅੱਜ ਬਾਜ਼ਾਰਾਂ ਦੇ ਵਿੱਚ ਸੋਨੇ ਦੀ ਕੀਮਤ ਘਟੀ ਹੈ, ਪਰ ਚਾਂਦੀ ਦੀ ਗੱਲ ਕਰੀਏ ਤਾਂ ਚਾਂਦੀ ਦੇ ਭਾਅ ਵਧੇ ਨੇ। ਇਸ ਲਈ ਜੇ ਤੁਸੀਂ ਨਿਵੇਸ਼ ਕਰਨਾ ਚਾਹੁੰਦੇ ਹੋ ਤਾਂ ਇਸ ਦੇ ਵਿੱਚ ਸੋਚ ਸਮਝ ਕੇ ਹੀ ਨਿਵੇਸ਼ ਕਰੋ। ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਚੌਵੀ ਕੈਰਟ ਸੋਨੇ ਦੀ ਕੀਮਤ ਇੱਕ ਗ੍ਰਾਮ ਦੇ ਲਈ ਸਤੱਤਰ ਸੌ ਰੁਪਏ ਤੇ ਦਸ ਗ੍ਰਾਮ ਦੇ ਲਈ ਸਤੱਤਰ ਹਜ਼ਾਰ ਰੁਪਏ ਹੈ। ਜੈਪੁਰ ਦੇ ਵਿੱਚ ਸੋਨੇ ਸੋਨੇ ਦੀ ਕੀਮਤ ਚੌਵੀ ਕੈਰਟ ਦੇ ਲਈ ਦਸ ਗ੍ਰਾਮ ਦੇ ਲਈ ਸਤੱਤਰ ਹਜ਼ਾਰ ਤੇ ਬਾਈ ਕੈਰਟ ਦੇ ਲਈ ਸਤੱਤਰ ਹਜ਼ਾਰ ਛੇ ਸੌ ਰੁਪਏ ਹੈ। ਚੇਨਈ ਦੀ ਗੱਲ ਕਰੀਏ ਤਾਂ ਇੱਥੇ ਚੌਵੀ ਕੈਰਟ ਸੋਨੇ ਦੀ ਕੀਮਤ ਛਿਹੱਤਰ ਹਜ਼ਾਰ ਨੌ ਸੌ ਅੱਸੀ ਰੁਪਏ ਬਣੀ ਹੋਈ ਹੈ। ਤਾਂ ਅੱਜ ਹਰ ਹੀ ਜਗ੍ਹਾ ਦੇ ਵਿੱਚ ਸੋਨਾ ਸਸਤਾ ਹੋਇਆ, ਹਾਲਾਂਕਿ ਚਾਂਦੀ ਦੇ ਭਾਅ ਵਧਦੇ ਨਜ਼ਰ ਆਏ ਨੇ।